ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਖੜੇ ਆ। ਸ਼ੁਭਕਰਨ ਦੀ ਮੌਤ ਤੋਂ ਬਾਅਦ ਦੇ ਵਿੱਚ ਮਾਹੌਲ ਥੋੜਾ ਗਮਗੀਨ ਜ਼ਰੂਰ ਹੋਇਆ, ਪਰ ਕਿਸਾਨਾਂ ਦੇ ਹੌਸਲੇ ਜਿਉਂਦੀ ਤਿਉਂ ਬੁਲੰਦ ਨੇ। ਅੱਜ ਛੱਬੀ ਤਰੀਕ ਹੈ ਤੇ ਅੱਜ ਐਸਕੇਐਮ ਦੇ ਵੱਲੋਂ ਜਿੱਥੇ ਇੱਕ ਵੱਡਾ ਪ੍ਰਦਰਸ਼ਨ ਕਰਨ ਦੀ, ਟਰੈਕਟਰ ਮਾਰਚ ਕਰਨ ਦੀ ਕਾਲ ਦਿੱਤੀ ਗਈ ਹੈ, ਉੱਥੇ ਹੀ ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਵੀ ਪੁਤਲੇ ਫੂਕੇ ਜਾਣੇ ਆ, ਅਰਥੀਆਂ ਫੂਕੀਆਂ ਜਾਣੀਆਂ ਨੇ। ਕਿਹਦੇ ਪੁਤਲੇ ਫੂਕੇ ਜਾਣੇ ਆ, ਉਹ ਤੁਹਾਨੂੰ ਦਿਖਾ ਦਿੰਨੇ ਆ। ਅਨਿਲ ਵਿਜ ਜਿਹੜੇ ਹਰਿਆਣੇ ਦੇ ਗ੍ਰਹਿ ਮੰਤਰੀ ਨੇ, ਮਨੋਹਰ ਲਾਲ ਖੱਟਰ ਜਿਹੜੇ ਹਰਿਆਣੇ ਦੇ ਸੀਐਮ ਨੇ, ਤੇ ਨਾਲ ਦੀ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਲੱਗੀ ਹੋਈ ਹੈ ਤੇ ਪਰਲੇ ਪਾਸੇ ਮੁਕੇਸ਼ ਅੰਬਾਨੀ ਦੀ ਫੋਟੋ ਲੱਗੀ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਇਸ ਤੋਂ ਬਾਅਦ ਦੇ ਵਿੱਚ ਅਡਾਨੀ ਦੀ ਫੋਟੋ ਹੈ ਜਿਹੜੀ ਉਹ ਦੂਸਰੇ ਪਾਸੇ ਲਗਾਈ ਜਾਏਗੀ, ਜਿਹੜਾ ਦੂਸਰਾ ਇੱਕ ਹੋਰ ਪੁਤਲਾ ਤਿਆਰ ਕੀਤਾ ਜਾ ਰਿਹਾ। ਤੇ ਆ ਤੁਸੀਂ ਇੱਥੇ ਤਸਵੀਰਾਂ ਵੇਖੋ, ਮੁਕੇਸ਼ ਅੰਬਾਨੀ ਹੈ, ਨਾਲ ਨਾਲ ਮਨੋਹਰ ਲਾਲ ਖੱਟਰ, ਜਿਨ੍ਹਾਂ ਦੇ ਉੱਤੇ ਦੋਸ਼ ਲੱਗ ਰਿਹਾ ਕਿ ਇਹਨਾਂ ਨੇ ਫੋਰਸਸ ਨੂੰ ਐਸੇ ਹੁਕਮ ਦਿੱਤੇ ਤੇ ਉਹਨਾਂ ਫੋਰਸਾਂ ਨੇ ਇੱਕ ਨੌਜਵਾਨ ਦੇ ਗੋਲੀਆਂ ਮਾਰ ਕੇ ਉਹਦੇ ਸਿਰ ਨੂੰ ਛਲਨੀ ਕਰ ਦਿੱਤਾ, ਜਿਹੜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਤੇ ਪ੍ਰਧਾਨ ਮੰਤਰੀ ਦੀ ਫੋਟੋ ਲੱਗੀ ਹੈ, ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੀ ਫੋਟੋ ਲੱਗੀ ਹੈ। ਹੁਣ ਇਹਨਾਂ ਦੇ ਉੱਤੇ ਦੋਸ਼ ਇਹ ਲੱਗ ਰਹੇ ਹੈ ਕਿ ਇਹਨਾਂ ਨੇ ਆਪਣੀਆਂ ਫੋਰਸਸ ਕਿਸਾਨਾਂ ਨੂੰ ਰੋਕਣ ਵਾਸਤੇ ਇੱਥੇ ਜਾਲੀ ਤਰੀਕੇ ਦੇ ਨਾਲ ਖੜਾਈਆਂ ਨੇ। ਉਹ ਗੱਲਾਂ ਕਿਤੇ ਨਾ ਕਿਤੇ ਸਾਰਥਕ ਵੀ ਜਾਪਦੀਆਂ ਨੇ, ਕਿਉਂਕਿ ਕਿਸਾਨ ਲਗਾਤਾਰ ਆਖ ਰਿਹਾ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾਣਾ ਸੀ, ਹਰਿਆਣੇ ਦੇ ਵਿੱਚ ਨਹੀਂ ਰੁਕਣਾ। ਆ ਉਹ ਪੁਤਲੇ ਦੇ ਵੱਖੋ ਵੱਖਰੇ ਅੰਗ ਨੇ ਜਿਨ੍ਹਾਂ ਨੂੰ ਤਿਆਰ ਕੀਤਾ ਜਾ ਰਿਹਾ। ਵੱਡੇ ਪੱਧਰ ਦਾ ਇੱਕ ਪੁਤਲਾ ਬਣਾਇਆ ਜਾ ਰਿਹਾ, ਤੁਸੀਂ ਵੇਖ ਸਕਦੇ ਹੋ, ਹੋ ਸਕਦਾ ਉਹਦੀਆਂ ਲੈਗਸ ਹੋਣ ਤੇ ਇਹ ਦੋ ਤੇ ਬਾਕੀ ਉਹ ਅੱਗੇ। ਮੈਂ ਨਾਲ ਦੀ ਨਾਲ ਉਹ ਚੀਜ਼ ਦਿਖਾਉਂਦਾ ਵੀ ਤੁਹਾਨੂੰ ਰਹੂੰਗਾ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ। ਜਦੋਂ ਦਾ ਉਸ ਨੌਜਵਾਨ ਦੇ ਨਾਲ ਦੁਖਾਂਤ ਵਾਪਰਿਆ, ਜਦੋਂ ਦਾ ਪ੍ਰਿਤਪਾਲ ਦੇ ਨਾਲ ਇੱਕ ਵੱਖਰਾ ਦੁਖਾਂਤ ਵਾਪਰਿਆ, ਜਿਹਨੂੰ ਕਿਡਨੈਪ ਕਰਕੇ ਲੈ ਕੇ ਜਾਇਆ ਗਿਆ, ਕਥਿਤ ਤੌਰ ਤੇ ਉਹਦੀ ਕੁੱਟਮਾਰ ਕੀਤੀ ਗਈ, ਉਹਦਾ ਜਬਾੜਾ ਤੋੜ ਕੇ ਦੋ ਇੰਚ ਪਿੱਛੇ ਧੱਕ ਦਿੱਤਾ ਗਿਆ, ਉਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ, ਉਹਦੇ ਨੱਕ ਦੀ ਹੱਡੀ ਤੋੜ ਦਿੱਤੀ ਗਈ, ਉਹਦੇ ਗਲ ਦੇ ਵਿੱਚ ਰੱਸੀ ਪਾਈ ਗਈ, ਘੜੀਸਿਆ ਗਿਆ ਤੇ ਉਸ ਦੇ ਨਾਲ ਹੀ ਉਸਦੇ ਹੋਰ ਤਮਾਮ ਸਰੀਰ ਦੇ ਅੰਗਾਂ ਦੇ ਉੱਤੇ ਸੱਟਾਂ ਮਾਰੀਆਂ ਗਈਆਂ। ਉਹ ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਪਰ ਉਹਨੂੰ ਹੁਣ ਰੋਹਤਕ ਦੇ ਪੀਜੀਆਈ ਤੋਂ ਚੰਡੀਗੜ੍ਹ ਦੇ ਪੀਜੀਆਈ ਲਿਆਂਦਾ ਗਿਆ। ਤੇ ਹੁਣ ਆਹ ਦੂਸਰਾ ਪੁਤਲਾ ਜਿਹੜਾ ਇਹਨੂੰ ਪੂਰੇ ਦੇ ਪੂਰਾ ਇਹ ਬਾਡੀ ਸਟਰਕਚਰ ਹੈ ਜਿਹਨੂੰ ਬਣਾਇਆ ਜਾ ਰਿਹਾ, ਬਾਂਸਾਂ ਦੇ ਨਾਲ ਕਿਸਾਨ ਆਗੂਆਂ ਨੇ ਇਹ ਤਿਆਰ ਕੀਤਾ। ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਅਸੀਂ ਪ੍ਰਦਰਸ਼ਨ ਕਰਨਾ ਤਾਂ ਵੱਡੇ ਪੱਧਰ ਦੇ ਉੱਤੇ ਕਰਾਂਗੇ। ਇਹ ਵੀਰ ਇੱਥੇ ਤਿਆਰੀ ਕਰ ਰਹੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਤੁਸੀਂ ਤੁਹਾਡੀ ਜ਼ਿੰਮੇਵਾਰੀ ਲੱਗੀ ਹੈ ਬਣਾਉਣ ਦੀ?
ਹਾਂਜੀ ਹਾਂ, ਇਹ ਡਬਲਯੂ ਟੀ ਓ ਦਾ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ ਪੁਤਲਾ ਤਿਆਰ ਕਰ ਰਹੇ ਹਾਂ ਤੇ ਜਿਹਦਾ ਤਿੰਨ ਵਜੇ ਇਹਨੂੰ ਪੁਤਲੇ ਨੂੰ ਸਾੜਿਆ ਜਾਏਗਾ ਜੀ।
ਜੀ, ਠੀਕ ਹੈ ਜੀ। ਡਬਲਯੂ ਟੀ ਓ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਤੇ ਦੂਜੇ ਪਾਸੇ ਅਨਿਲ ਵਿਜ ਹੋਰਾਂ ਦੀਆਂ ਫੋਟੋਆਂ ਲੱਗੀਆਂ, ਗ੍ਰਹਿ ਮੰਤਰੀ ਨੇ, ਨਾਲ ਹਰਿਆਣੇ ਦੇ ਸੀਐਮ, ਨਾਲ ਪ੍ਰਧਾਨ ਮੰਤਰੀ ਦੀ ਫੋਟੋ, ਨਾਲ ਮੁਕੇਸ਼ ਅੰਬਾਨੀ ਦੀ ਫੋਟੋ, ਉਹ ਪੁਤਲਾ ਵੀ ਇਹਦੇ ਨਾਲ ਹੀ ਅਟੈਚ ਕੀਤਾ ਜਾਏਗਾ ਜਾਂ ਵੱਖਰਾ ਹੈ?
ਉਹ ਉਹ ਲ- ਇਹਦੇ ਨਾਲ ਹੀ ਅਟੈਚ ਹੈ ਜੀ। ਉਹ ਉੱਪਰਲਾ ਸਿਰ ਹੈ ਤੇ ਇਹ ਧੜ ਹੈ। ਇਹਨੂੰ ਹੁਣ ਤਿਆਰ ਕਰਕੇ ਉਹ ਦੋਵਾਂ ਨੂੰ ਅਟੈਚ ਕਰਕੇ ਫਿਰ ਉਸ ਤੋਂ ਬਾਅਦ ਇਹਨੂੰ ਸਾੜਿਆ ਜਾਏਗਾ ਜੀ।
ਇਹ ਧੜ ਬਣ ਕੇ ਬਾਡੀ। ਕਿੰਨੇ ਕਿੰਨੇ ਕੁ ਵਜੇ ਦਾ ਪ੍ਰੋਗਰਾਮ ਹੈ ਇਹਨੂੰ ਸਾੜਨ ਦਾ?
ਤਿੰਨ ਵਜੇ ਦਾ ਪ੍ਰੋਗਰਾਮ ਹੈ ਜੀ, ਤਿੰਨ ਵਜੇ ਇਹਨੂੰ ਅੱਗ ਲਾ ਦੇਣੀ ਹੈ ਜੀ।
ਠੀਕ ਹੈ ਜੀ, ਤੇ ਜਿਸ ਤਰੀਕੇ ਦੇ ਨਾਲ ਵੀਰ ਨੇ ਦੱਸਿਆ ਕਿ ਤਿੰਨ ਵਜੇ ਦੇ ਨੇੜੇ ਤੇੜੇ ਜਿਹੜੀ ਇਹਨੂੰ ਅੱਗ ਲਗਾ ਦਿੱਤੀ ਜਾਏਗੀ। ਇਹ ਬਾਡੀ ਤਿਆਰ ਕੀਤੀ ਗਈ ਹੈ ਤੇ ਪਰਲੇ ਪਾਸੇ ਉਹ ਸਿਰ ਤਿਆਰ ਕੀਤਾ ਗਿਆ ਤੇ ਨਾਲ ਦੀ ਨਾਲ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਪੁਤਲੇ ਨੂੰ ਗੱਡਿਆ ਕਿੱਥੇ ਜਾਣਾ, ਉਹ ਵੀ ਜਗ੍ਹਾ ਦਿਖਾਈ ਦੇ ਰਹੀ ਹੈ। ਹਾਲਾਂਕਿ ਇੱਥੇ ਨੌਜਵਾਨਾਂ ਦੇ ਵੱਲੋਂ ਬਾਂਸ ਬੋਕੀਆਂ ਦੇ ਨਾਲ ਜਿਹੜਾ ਥਾਂ ਹੈ ਉਹ ਪੁੱਟਿਆ ਜਾ ਰਿਹਾ ਤੇ ਇੱਥੇ ਇਹਨਾਂ ਦੇ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਕਿ ਕੀ ਇੱਥੇ ਹੀ ਖੜਾ ਕੇ ਇਸ ਪੁਤਲੇ ਨੂੰ ਫੂਕਿਆ ਜਾਣਾ ਜਾਂ ਫਿਰ ਕਿਸੇ ਹੋਰ ਜਗ੍ਹਾ ਦੇ ਉੱਤੇ ਇਹਨੂੰ ਫਿੱਟ ਕੀਤਾ ਜਾਏਗਾ। ਹਾਲਾਂਕਿ ਬਾਡੀ ਦੇ ਵੱਖੋ ਵੱਖਰੇ ਜਿਹੜੇ ਅੰਗ ਨੇ ਉਹ ਅਸੀਂ ਤੁਹਾਨੂੰ ਦਿਖਾਈ ਦਿੱਤੇ ਸੀ। ਇਹ ਬਾਂਸ ਬੋਕੀਆਂ ਦੇ ਨਾਲ ਜਗ੍ਹਾ ਪੱਟੀ ਜਾ ਰਹੀ ਹੈ। ਡਬਲਯੂ ਟੀ ਓ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ, ਨਾਲ ਦੀ ਨਾਲ ਹਰਿਆਣਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਣਾ, ਕੇਂਦਰ ਸਰਕਾਰ ਦੇ ਖਿਲਾਫ ਤੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ। ਡਬਲਯੂ ਟੀ ਓ ਤੋਂ ਬਾਹਰ ਕੱਢਣ ਦੀ ਗੱਲ ਆਖੀ ਜਾ ਰਹੀ ਹੈ ਕਿ ਖਾਸ ਤੌਰ ਤੇ ਜਿਹੜਾ ਭਾਰਤ ਦਾ ਖੇਤੀਬਾੜੀ ਸੈਕਟਰ ਆ ਉਹਨੂੰ ਡਬਲਯੂ ਟੀ ਓ ਤੋਂ ਬਾਹਰ ਕੱਢਿਆ ਜਾਵੇ, ਕਿਉਂਕਿ ਜੇਕਰ ਡਬਲਯੂ ਟੀ ਓ ਦੇ ਵਿੱਚ ਕਿਸਾਨਾਂ ਦੇ ਇਹ ਖਦਸ਼ੇ ਹੈ ਕਿ ਜੇਕਰ ਇਹ ਡਬਲਯੂ ਟੀ ਓ ਦੇ ਵਿੱਚ ਹੀ ਰਿਹਾ ਖੇਤੀ ਦਾ ਸੈਕਟਰ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਬਿਲਕੁਲ ਖਤਮ ਹੋ ਜਾਣੀ ਹੈ, ਕਿਸਾਨ ਬਿਲਕੁਲ ਖਤਮ ਹੋ ਜਾਏਗਾ, ਕਿਸਾਨ ਹਾਸ਼ੀਏ ਤੇ ਆ ਜਾਏਗਾ। ਹਾਲਾਂਕਿ ਅੱਜ ਵੀ ਕਿਸਾਨ ਦੀ ਸਥਿਤੀ ਕੋਈ ਬਹੁਤੀ ਚੰਗੀ ਨਹੀਂ ਹੈ ਸਾਡੇ ਦੇਸ਼ ਦੇ ਵਿੱਚ। ਹਾਲਾਂਕਿ ਸਾਡਾ ਦੇਸ਼ ਖੇਤੀ ਪ੍ਰਧਾਨ ਮੁਲਕ ਹੈ, ਸਾਡਾ ਪੰਜਾਬ ਖੇਤੀ ਪ੍ਰਧਾਨ ਸੂਬਾ ਆ। ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਉਹ ਤਸਵੀਰ, ਮੈਂ ਪ੍ਰਵੀਨ ਨੂੰ ਕਹੂੰਗਾ ਕਿ ਉੱਥੇ ਜਾ ਕੇ ਡਬਲਯੂ ਟੀ ਓ ਦੇ ਉੱਪਰ ਲਿਖਿਆ ਹੋਇਆ ਹੈ ਜਿਹਦਾ ਪੁਤਲਾ ਫੂਕੇ ਜਾਣਾ, ਜਿਹੜਾ ਡਬਲਿਊ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਡਬਲਯੂ ਟੀ ਓ ਦੇ ਅੰਦਰ ਲੈ ਅੰਤਰਗਤ ਇਹ ਜਿਹੜੀ ਪੂਰਾ ਖੇਤੀ ਸੈਕਟਰ ਹੈ ਇਹਨੂੰ ਇੱਕ ਤਰੀਕੇ ਦੇ ਨਾਲ ਪੈਰਾਲਾਈਜ਼ ਕਰ ਦਿੱਤਾ ਜਾਏਗਾ, ਇਹਨੂੰ ਖਤਮ ਕਰ ਦਿੱਤਾ ਜਾਏਗਾ। ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਕੋਲ ਜਾਣਗੀਆਂ ਤੇ ਫਿਰ ਆਪਣੀ ਮਨਮਰਜ਼ੀ ਦੇ ਨਾਲ ਜਿਹੜੀ ਵੀ ਉਹਨਾਂ ਨੇ ਪੈਦਾਵਾਰ ਕਰਵਾਉਣੀ ਆ ਉਹ ਇਹਦੇ ਚੋਂ ਕਰਵਾਇਆ ਕਰਨਗੇ, ਕਰਿਆ ਕਰਨਗੇ ਤੇ ਆਪਣੀਆਂ ਜੇਬਾਂ ਨੇ ਜਿਹੜੀਆਂ ਉਹ ਭਰਿਆ ਕਰਨਗੇ। ਤੇ ਇੱਥੇ ਜਿਹੜੇ ਵੀਰ ਡਿਊਟੀ ਲਗਾ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਹੋ ਸਕਦਾ ਇੱਥੇ ਪੁਤਲੇ ਨੂੰ ਗੱਡਿਆ ਜਾਵੇ। ਬਾਈ ਜੀ ਫ੍ਰੀ ਹੋ ਥੋੜਾ ਜਿਹਾ ਦੋ ਮਿੰਟ ਗੱਲ ਕਰਨ ਵਾਸਤੇ?
ਹਾਂਜੀ ਵੀਰੇ।
ਇਹ ਇਹ ਜਿਹੜਾ ਤੁਸੀਂ ਆ ਟੋਏ ਕੱਢ ਰਹੇ ਹੋ ਇਹ ਪੁਤਲਾ ਕੱਢਣ ਵਾਸਤੇ ਹੈ ਨਾ?
ਹਾਂਜੀ ਹਾਂਜੀ ਵੀਰੇ, ਆਹ ਤੁਹਾਡੇ ਸਾਹਮਣੇ ਬਣੇ ਆ, ਇਹੀ ਕੱਢਾਂਗੇ।
ਠੀਕ ਹੈ ਵੀਰੇ। ਹੂੰ ਕਿੰਨੇ ਕੁ ਵਜੇ ਨੂੰ ਸਾੜ ਦੇਣਾ?
ਬਸ ਜਲਦੀ ਆ, ਅੱਧੇ ਘੰਟੇ ਦੇ ਵਿੱਚ ਵਿੱਚ ਆਪਾਂ ਕਰ ਦੇਣਾ ਇਹਨੂੰ ਰੈਡੀ।
ਤਿੰਨ ਵਜੇ ਦਾ ਟਾਈਮ ਹੈ ਜੀ।
ਤਿੰਨ ਵਜੇ ਦਾ ਟਾਈਮ ਹੈ ਵੀਰੇ।
ਹਾਂਜੀ, ਅੱਧੇ ਘੰਟੇ ਦੇ ਵਿੱਚ ਵਿੱਚ ਰੈਡੀ ਹੋ ਜਾਣਾ ਇਹਦਾ ਸਾਰਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਵੀਰ ਦੱਸ ਰਿਹਾ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਰੈਡੀ ਕਰਕੇ ਸਾਰਾ ਸਿਸਟਮ ਤਿੰਨ ਕੁ ਵਜੇ ਦੇ ਲਾਗੇ ਤਾਗੇ ਜਿਹੜਾ ਇਸ ਪੁਤਲੇ ਨੂੰ ਫੂਕਿਆ ਜਾਣਾ। ਉਧਰਲੇ ਪਾਸੇ ਬਾਡੀ ਦੇ ਉੱਤੇ ਨਜ਼ਰ ਮਾਰ ਦਿੰਨੇ ਆ।
ਭਾਜੀ,
ਹਾਂਜੀ ਹਾਂਜੀ,
ਆਪਾਂ ਲਿਖ ਕੇ ਆਏ ਆ W ਟੀ ਓ ਆਪਣੇ ਹੱਥੀਂ ਲਿਖ ਕੇ ਰੈਡੀ ਕਰਤਾ।
ਹੂੰ
ਉਹ 'ਤੇ ਇੱਕ ਵਾਰੀ ਕੈਮਰਾ ਮਾਰੋ ਤੇ ਲੋਕਾਂ ਨੂੰ ਦਿਖਾਓ।
ਹਾਂ, ਉਹ ਦਿਖਾਤਾ ਆਪਾਂ ਨੇ। ਅੱਛਾ, ਉਹ ਤੁਸੀਂ ਨੇ ਤੁਸੀਂ ਕੀਤੀ ਆ?
ਨਾ ਨਾ, ਹੁਣੇ ਲਿਖ ਕੇ ਆਵੇ ਮਾਰ ਕੇ ਜੇ ਮੇਰੇ ਹੱਥ ਆ ਆ ਲੱਗੇ ਪਏ, ਉਹ ਦੇਖੋ, ਚੈੱਕ ਕਰੋ ਜਾ ਕੇ ਜੇ।
ਓਕੇ ਓਕੇ, ਆ ਕ੍ਰੀਏਟੀਵਿਟੀ ਤੁਸੀਂ ਕੀਤੀ ਆ। ਓਕੇ, ਬਸ ਠੀਕ ਹੈ ਜੀ। ਆਓ ਦੇਖਦੇ ਹਾਂ ਜਨਾਬ, ਡਬਲਯੂ ਟੀ ਓ ਜਿਹੜਾ ਲਿਖਿਆ ਗਿਆ ਉਹ ਇਹਨਾਂ ਦੇ ਵੱਲੋਂ ਲਿਖਿਆ ਗਿਆ, ਸਾਡੇ ਨਾਲ ਨੇ।
ਹੁਣੇ ਰੈਡੀ ਹੋਇਆ।
ਤੇ ਆ ਇਧਰਲੇ ਪਾਸੇ ਕਾਰਪੋਰੇਟਸ ਦੇ ਖਿਲਾਫ ਕਾਰਪੋਰੇਟਸ ਦੇ ਖਿਲਾਫ ਲਗਾਤਾਰ ਜਿਹੜੀ ਆਵਾਜ਼ ਚੁੱਕੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਖੇਤੀ ਸੈਕਟਰ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਾਰਪੋਰੇਟ ਘਰਾਣੇ ਨੇ, ਜਿਹੜੇ ਕਾਰਪੋਰੇਟ ਸੈਕਟਰ ਹੈ ਉਹ ਖੇਤੀਬਾੜੀ ਸੈਕਟਰ ਨੂੰ ਆਪਣੇ ਅੰਡਰ ਲੈਣਾ ਚਾਹੁੰਦਾ ਤੇ ਉਸ ਤੋਂ ਬਾਅਦ ਦੇ ਵਿੱਚ ਹੌਲੀ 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 ਕਰਕੇ ਖੇਤੀਬਾੜੀ ਨੂੰ ਖਤਮ ਕਰ ਦਿੱਤਾ ਜਾਏਗਾ। ਖੇਤੀਬਾੜੀ ਬੇਸ਼ੱਕ ਰਹੇਗੀ ਪਰ ਕਿਸਾਨ ਨੂੰ ਜ਼ਰੂਰ ਖਤਮ ਕਰ ਦਿੱਤਾ ਜਾਏਗਾ, ਇਹ ਗੱਲ ਕਹੀ ਜਾ ਰਹੀ ਹੈ। ਤੇ ਹੁਣ ਡਬਲਯੂ ਟੀ ਓ ਦੇ ਉੱਪਰ ਲਿਖਿਆ ਹੋਇਆ ਇਸ ਦਾ ਇਹਨੂੰ ਫੂਕਿਆ ਜਾਣਾ ਤੇ ਇਸ ਦੇ ਨਾਲ ਇੱਕ ਜਿਹੜਾ ਇਹਦਾ ਸਿਰ ਹੈ, ਇਹਦੀਆਂ ਲੱਤਾਂ ਇਧਰਲੇ ਪਾਸੇ ਪਈਆਂ ਨੇ, ਇਹ ਉਹਦੀ ਧੜ ਦਿਖ ਰਹੀ ਹੈ ਤੁਹਾਨੂੰ ਇਸ ਵੇਲੇ, ਤੇ ਇਹਦੇ ਨਾਲ ਇਹਦਾ ਸਿਰ ਹੈ ਜਿਹੜਾ ਉਹਦੇ ਤੇ ਫੋਟੋਆਂ ਲੱਗੀਆਂ। ਹਰਿਆਣਾ ਸੀਐਮ, ਹਰਿਆਣਾ ਗ੍ਰਹਿ ਮੰਤਰੀ, ਭਾਰਤ ਦੇ ਪ੍ਰਾਈਮ ਮਿਨਿਸਟਰ ਤੇ ਨਾਲ ਦੀ ਨਾਲ ਕਾਰਪੋਰੇਟ ਘਰਾਣਿਆਂ ਦਾ ਇੱਕ ਵੱਡਾ ਚਿਹਰਾ ਮੁਕੇਸ਼ ਅੰਬਾਨੀ। ਅਡਾਨੀ ਦੀ ਤਸਵੀਰ ਵੀ ਲਾਉਣ ਦੇ ਲਈ ਕਿਸਾਨਾਂ ਨੇ ਗੱਲ ਆਖੀ ਹੈ ਕਿ ਅਡਾਨੀ ਦੀ ਤਸਵੀਰ ਹੈ ਜਿਹੜੀ ਉਹ ਵੀ ਲਗਾਈ ਜਾਏਗੀ। ਸੋ ਡਬਲਯੂ ਟੀ ਓ ਦੇ ਖਿਲਾਫ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ, ਉਸ ਆਰਗੇਨਾਈਜੇਸ਼ਨ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੋਈ ਪੰਜਾਬ ਦੀ ਗੱਲ ਨਹੀਂ ਹੈ, ਕੋਈ ਭਾਰਤ ਦੀ ਗੱਲ ਨਹੀਂ ਹੈ। ਫਰਾਂਸ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ ਤੇ ਯੂਰਪੀਅਨ ਕੰਟਰੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਇੱਕ ਵਾਰ ਮੈਂ ਸੂਚੀ ਜ਼ਰੂਰ ਹੈਗੀ ਹੈ ਮੇਰੇ ਕੋਲੇ ਸੂਚੀ, ਤੇ ਉਹਨਾਂ ਦੇ ਉਹ ਸੂਚੀ ਦੇ ਉੱਤੇ ਮੈਂ ਨਜ਼ਰ ਮਰਵਾਉਣੀ ਚਾਹੂੰਗਾ ਤਾਂ ਜੋ ਸਾਰੇ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੇ ਜਿਹੜੇ ਬੰਦੇ ਇਹ ਗੱਲ ਆਖ ਰਹੇ ਕਿ ਸਿਰਫ ਔਰ ਸਿਰਫ ਪੰਜਾਬ ਦੇ ਕਿਸਾਨਾਂ ਦਾ ਪ੍ਰਦਰਸ਼ਨ ਹੈ ਜਾਂ ਫਿਰ ਇਹ ਭਾਰਤ ਦੇ ਕਿਸਾਨਾਂ ਦਾ ਪ੍ਰਦਰਸ਼ਨ ਹੈ, ਉਹਨਾਂ ਦੇ ਮਨ ਦੇ ਵਿੱਚ ਇੱਕ ਗੱਲ ਜਾਵੇ ਕਿ ਨੈਦਰਲੈਂਡਸ ਦੇ ਵਿੱਚ ਵੀ ਇੱਕ ਪ੍ਰਦਰਸ਼ਨ ਹੋ ਰਿਹਾ, ਸਕਾਟਲੈਂਡ ਦੇ ਵਿੱਚ ਪ੍ਰਦਰਸ਼ਨ, France, Germany, Poland, Lithuania, Romania, Belgium, Greece, Spain, Italy, Portugal, Ireland, Bulgaria, Britain, Wales ਤੇ ਮੋਲਡੋਵਾ, ਇੰਡੀਆ ਤੇ ਪੀਟਰ ਸਵੀਡਨ, ਇਹਨਾਂ ਸਾਰੀਆਂ ਕੰਟਰੀਆਂ ਦੇ ਵਿੱਚ ਡਬਲਯੂ ਟੀ ਓ ਦੀਆਂ ਖਾਸ ਤੌਰ ਤੇ ਨੀਤੀਆਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਇਹ ਧੜ ਦਾ ਸਿਰ ਹੈ ਜਿਹੜਾ ਫਿੱਟ ਕੀਤਾ ਜਾਣਾ ਕਿਸਾਨਾਂ ਦੇ ਵੱਲੋਂ। ਤਿੰਨ ਤਰੀਕ ਦੇ, ਮਾਫ ਕਰਨਾ, ਤਿੰਨ ਵਜੇ ਦੇ ਨੇੜੇ ਤੇੜੇ ਜਿਹੜਾ ਇਸ ਨੂੰ ਫੂਕ ਦਿੱਤਾ ਜਾਏਗਾ। ਤੁਸੀਂ ਵੇਖ ਸਕਦੇ ਹੋ ਕਿਸ ਕਦਰ ਗੁੱਸਾ ਜਿਹੜਾ ਉਹ ਜ਼ਾਹਿਰ ਕੀਤਾ ਜਾ ਰਿਹਾ। ਬੇਸ਼ੱਕ ਮਾਹੌਲ
ਐਡਾ ਕਰੋ ਸਿਆਪਾ। ਮਰ ਗਿਆ ਖੱਟੜ, ਮਰ ਗਿਆ ਖੱਟੜ, ਮਰ ਗਿਆ। ਏ ਭਾਈ, ਆ ਕੀ ਹੋਇਆ? ਆ ਕੀ ਹੋਇਆ? ਮੋਦੀ ਮਰ ਗਿਆ। ਓ ਭਾਈ, ਆ ਕੀ ਹੋਇਆ? ਖੱਟਰ ਭਾਈ, ਆ ਕੀ ਹੋਇਆ? ਭਾਈ, ਆ ਕੀ ਹੋਇਆ? ਹਾਏ ਮੋਦੀ, ਹਾਏ ਮੋਦੀ, ਹਾਏ ਹਾਏ ਮੋਦੀ, ਹਾਏ ਹਾਏ ਮੋਦੀ, ਹਾਏ ਮੋਦੀ, ਹਾਏ।
ਸੋ ਸੋ ਕਿਸਾਨਾਂ ਦਾ ਗੁੱਸਾ ਕਿਤੇ ਨਾ ਕਿਤੇ ਜ਼ਾਹਿਰ ਦਿਖਾਈ ਦੇ ਰਿਹਾ। ਹਾਲਾਂਕਿ ਜਿਹੜਾ ਇੱਕੀ ਤਰੀਕ ਨੂੰ ਦੁਖਾਂਤ ਵਾਪਰਿਆ ਸੀ, ਉਸ ਤੋਂ ਬਾਅਦ ਦੇ ਵਿੱਚ ਉਸ ਤੋਂ ਬਾਅਦ ਦੇ ਵਿੱਚ ਤਸਵੀਰ ਆ ਜਿਹੜੀ ਉਹ ਜ਼ਰੂਰ ਬਦਲ ਚੁੱਕੀ ਹੈ। ਸੋ ਕਿਸਾਨਾਂ ਦੇ ਵੱਲੋਂ ਗੁੱਸਾ ਵੀ ਜ਼ਾਹਿਰ ਕੀਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਹੁਣ ਤਿੰਨ ਵਜੇ ਦੇ ਨੇੜੇ ਤੇੜੇ ਇਸ ਪੁਤਲੇ ਨੂੰ ਫੂਕ ਦਿੱਤਾ ਜਾਏਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕੈਮਰਾ ਪਰਸਨ ਪ੍ਰਵੀਨ ਦੇ ਨਾਲ ਮੈਂ Inderjit Singh Chahal, Sky News Punjab, Shambhu border.